ਬਠਿੰਡਾ ਦੇ ਥਾਣਾ ਸਿਵਲ ਲਾਈਨ ਅਤੇ ਪੀਸੀਆਰ ਦੀ ਪੁਲਿਸ ਪਾਰਟੀ ਵੱਲੋਂ ਚੋਰੀ ਦੇ 11 ਮੋਟਰਸਾਈਕਲਾਂ ਸਮੇਤ ਦੋ ਨੂੰ ਕੀਤਾ ਕਾਬੂ। ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕਰਕੇ ਦੋਨਾਂ ਨੂੰ ਕੀਤਾ ਗਿਆ ਬੰਦ ਹਵਾਲਾਤ। ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਨੇ ਕੀਤੀ ਪ੍ਰੈਸ ਕਾਨਫਰੰਸ। ਬਠਿੰਡਾ ਪੁਲਿਸ ਵੱਲੋਂ ਬਠਿੰਡਾ ਸ਼ਹਿਰ ਦੇ ਅੰਦਰ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਆ ਤੇ ਹੁਣ ਬਠਿੰਡਾ ਦੀ ਥਾਣਾ ਸਿਵਲ ਲਾਈਨ ਦੀ ਪੁਲਿਸ ਅਤੇ ਪੀਸੀਆਰ ਦੀ ਪੁਲਿਸ ਪਾਰਟੀ ਵੱਲੋਂ ਚੋਰੀ ਦੇ 11 ਮੋਟਰਸਾਈਕਲਾਂ ਸਮੇਤ ਦੋ ਨੂੰ ਇਹ ਆਪਣਾ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ 11 ਮੋਟਰਸਾਈਕਲ ਨੇ ਜਿਹੜੇ ਇਹਨਾਂ ਦੇ ਆਪਣਾ ਬਠਿੰਡਾ ਪੁਲਿਸ ਵੱਲੋਂ ਹਾਸਲ ਕੀਤੇ ਗਏ ਹੈ। ਇਹ ਮੋਟਰਸਾਈਕਲ ਚੋਰੀ ਕਰਕੇ ਕਿਤੇ ਅਣਦੱਸੀ ਥਾਂ ਦੇ ਉੱਤੇ ਇਹ ਆਪਣਾ ਖੜਾ ਦਿੰਦੇ ਸੀ ਅਤੇ ਹੁਣ ਬਠਿੰਡਾ ਪੁਲਿਸ ਵੱਲੋਂ ਇਹਨਾਂ ਨੂੰ ਵੱਖ-ਵੱਖ ਜਗ੍ਹਾ ਦੇ ਉੱਤੋਂ 11 ਮੋਟਰਸਾਈਕਲ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਡੀਐਸਪੀ ਸਰਬਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਦੇ ਵਿੱਚ ਇੱਕ ਵਿਅਕਤੀ ਉਹ ਵਿਅਕਤੀ ਹੈ ਜਿਸ ਦੇ ਉੱਤੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਹਨ ਅਤੇ ਪਿਛਲੇ ਸਮੇਂ ਵੀ ਇਸ ਵਿਅਕਤੀ ਨੂੰ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ 15 ਮੋਟਰਸਾਈਕਲਾਂ ਸਮੇਤ ਜਿਹੜਾ ਇਸ ਵਿਅਕਤੀ ਨੂੰ ਜਿਹੜਾ ਹੈ ਉਹ ਆਪਣਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਇਸ ਦੇ ਇੱਕ ਹੋਰ ਸਾਥੀ ਹੈ, ਇਹਨਾਂ ਦੋਨਾਂ ਨੂੰ 11 ਮੋਟਰਸਾਈਕਲਾਂ ਸਮੇਤ ਜਿਹੜਾ ਉਹ ਹੁਣ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਦੇ ਨਾਲ ਜਿਹੜੀ ਇਹਨਾਂ ਦੇ ਕੋਲੋਂ ਹੈ ਆਪਣਾ ਬਠਿੰਡਾ ਪੁਲਿਸ ਵੱਲੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਇਸ ਮਾਮਲੇ ਨੂੰ ਲੈ ਕੇ।
ਇਹ ਮਾਨਯੋਗ ਐਸਐਸਪੀ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਬਠਿੰਡਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਐਸਐਫ ਬਠਿੰਡਾ ਪੁਲਿਸ ਦੀ ਟੀਮ ਹੈ ਜਿਹੜੀ ਉਹ ਵੱਖ-ਵੱਖ ਸਮਿਆਂ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਅਦਰਵਾਈਜ਼ ਵੀ ਚੈਕਿੰਗ ਵੀ ਕਰਦੀ ਹੈ ਤੇ ਉਸ ਸਮੇਂ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਤੇ ਪੀਸੀਆਰ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਦੋ ਵਿਅਕਤੀ ਨੇ, ਗੁਰਸੇਵਕ ਸਿੰਘ ਤੇ ਸੁਖਬੀਰ ਸਿੰਘ ਹੈ, ਜਿਨ੍ਹਾਂ ਕੋਲੋਂ ਅਗਰ ਰੇਡ ਕੀਤੀ ਜਾਵੇ ਤਾਂ ਚੋਰੀ ਦਾ ਮੋਟਰਸਾਈਕਲ ਵਗੈਰਾ ਬਰਾਮਦ ਹੋ ਸਕਦਾ ਹੈ, ਕਿਉਂਕਿ ਇਹ ਆਦੀ ਨੇ ਮੋਟਰਸਾਈਕਲ ਚੋਰੀ ਕਰਨ ਦੇ। ਤੇ ਜਿਸ ਦੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ। ਮੁਕੱਦਮਾ ਦਰਜ ਕਰਕੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਫਿਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋਨੋਂ ਦੋਸ਼ੀਆਂ ਤੋਂ ਜਿਹੜੇ ਹੁਣ ਤੱਕ ਕੁੱਲ 11 ਮੋਟਰਸਾਈਕਲ ਬਰਾਮਦ ਕੀਤੇ ਗਏ। ਹਾਂਜੀ, ਜਿਹੜਾ ਇਹਨਾਂ ਚੋਂ ਦੋਸ਼ੀ ਗੁਰਸੇਵਕ ਸਿੰਘ ਹੈਗਾ ਜੀ, ਇਸ ਤੇ ਜੋ ਹੁਣ ਤੱਕ ਪ੍ਰੀਲਿਮਿਨਰੀ ਫਾਈਂਡਿੰਗ ਸਾਹਮਣੇ ਆਇਆ ਵੀ ਇਸ ਤੇ ਕੁੱਲ 6 ਮੁਕੱਦਮੇ ਦਰਜ ਨੇ ਤੇ ਮੋਸਟਲੀ ਜਿਹੜੇ ਮੁਕੱਦਮੇ ਹਨ ਜੋ ਐਕਸਾਈਜ਼ ਦੇ, ਐਨਡੀਪੀਐਸ ਦੇ ਜਾਂ ਚੋਰੀ ਦੇ, ਇਦਾਂ ਦੇ ਹੀ ਮੁਕੱਦਮੇ ਦਰਜ ਨੇ ਜੀ ਇਹਨਾਂ ਤੇ।
ਸਰ, ਕਿਹੜੀ ਕੰਪਨੀ ਚੋਰੀ ਕਰੀ ਹੈ?
ਇਹਨਾਂ ਨੇ ਜਿਹੜੇ ਇਹ ਬਠਿੰਡੇ ਸ਼ਹਿਰ ਚੋਂ, ਜਨਰਲੀ ਇਹ ਕੋਟਲੀ ਅਬਲੂ ਦੇ ਰਹਿਣ ਵਾਲੇ ਹੈਗੇ ਨੇ ਜੀ, ਇੱਥੇ ਜੋ ਬਠਿੰਡੇ ਆਉਂਦੇ ਸੀ, ਸ਼ਹਿਰ ਚੋਂ ਹੀ ਵੱਖ-ਵੱਖ ਜਗ੍ਹਾਵਾਂ ਤੋਂ ਇਹਨਾਂ ਨੇ ਚੋਰੀ ਕੀਤੇ ਹੈਗੇ ਨੇ ਮੋਟਰਸਾਈਕਲ। ਤੇ ਉਸ ਦਿਨ ਵੀ ਇਹਨਾਂ ਦੀ ਪਲੈਨਿੰਗ ਕੀ ਸੀਗੀ ਕਿ ਮੋਟਰਸਾਈਕਲ ਜਿਵੇਂ ਇਕੱਠੇ ਕਰਕੇ ਤੇ ਅੱਗੇ ਜਿੱਦਾਂ ਕਿ ਸੰਡੇ ਸੇਲ ਹੈ ਵੀ ਇਹਨਾਂ ਦਾ ਇਹ ਪਲਾਨ ਸੀ ਵੀ ਉਸ ਦਿਨ ਉਹ ਵੇਚ ਦੇਣਗੇ। ਬਟ ਉਸ ਤੋਂ ਪਹਿਲਾਂ ਹੀ ਇੰਸਪੈਕਟਰ ਹਰਜੋਤ ਸਿੰਘ, ਥਾਣਾ ਐਸਐਚਓ ਸਿਵਲ ਲਾਈਨ ਤੇ ਏਐਸਆਈ ਸੰਜੀਵ ਇੰਚਾਰਜ ਪੀਸੀਆਰ, ਇਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਟੋਟਲ 11 ਮੋਟਰਸਾਈਕਲ ਰਿਕਵਰ ਹੋਏ।
ਕਵਰ ਕਰਾਏ ਮੋਟਰਸਾਈਕਲ ਜੀ?
ਹਾਂਜੀ।
ਤੇ ਇਹ ਜਿਹੜੇ ਮੋਟਰਸਾਈਕਲ ਕਿੱਥੋਂ ਰਿਕਵਰ ਕਰਾਏ ਨੇ?
ਇਹ ਜਿਵੇਂ ਇਹਨਾਂ ਦੇ ਨੇ ਵੱਖ-ਵੱਖ ਟਿਕਾਣੇ ਸੀਗੇ ਜੀ, ਕਿਤੇ ਕੋਈ ਭਾਗੂ ਰੋਡ ਤੇ ਖੜਾ ਕਰ ਦਿੰਦੇ ਸੀ ਜਾਂ ਕੋਈ ਸੁੰਨੀ ਜਗ੍ਹਾ ਤੇ ਖੜਾ ਕਰ ਦਿੰਦੇ ਸੀਗੇ, ਤੇ ਉਦਾਂ ਹੀ ਇਹਨਾਂ ਜੋ ਜੋ ਇਹਨਾਂ ਨੇ ਜਿੱਦਾਂ ਜਿੱਦਾਂ ਇਨਫੋਰਮੇਸ਼ਨ ਦਿੱਤੀ, ਅਸੀਂ ਸ਼ਹਿਰ ਦੇ ਏਰੀਏ ਤੋਂ ਹੀ ਆਸੇ-ਪਾਸੇ ਤਕਰੀਬਨ ਸਾਰੇ ਮੋਟਰਸਾਈਕਲ ਰਿਕਵਰ ਕਰ ਲਏ।
ਅੰਜਾਮ ਕਿਵੇਂ ਦਿੰਦੇ ਸੀ? ਚਾਬੀਆਂ ਸੀ ਇਹਨਾਂ ਕੋਲ ਕੋਈ ਉਹਨਾਂ ਦੀ?
ਹਾਂਜੀ, ਇਹਨਾਂ ਦਾ ਮੋਡਸ ਆਪਰੈਂਡੀ ਜਿਹੜਾ ਹੈਗਾ ਕਿ ਜਨਰਲੀ ਇਹ ਟਾਰਗੇਟ ਕਰਦੇ ਸੀ ਜਿਹੜੇ ਪੁਰਾਣੇ ਮੋਟਰਸਾਈਕਲ ਹੁੰਦੇ ਨੇ, ਕੋਈ ਸਪਲੈਂਡਰ ਹੋ ਗਿਆ, ਪਲੈਟੀਨਾ ਹੋ ਗਿਆ, ਜਿਹੜੇ ਥੋੜੇ ਜਿਹੇ ਪੁਰਾਣੇ ਹੋ ਜਾਂਦੇ ਨੇ, ਕਿਉਂਕਿ ਇਹਨਾਂ ਕੋਲੇ ਚਾਬੀਆਂ ਹੁੰਦੀਆਂ ਤੇ ਜੋ ਕਿ ਜਨਰਲੀ ਇਹ ਦੇਖਣ ਦੇ ਵਿੱਚ ਆਇਆ ਕਿ ਉਹ ਚਾਬੀ ਤਕਰੀਬਨ ਹਰੇਕ ਪੁਰਾਣੇ ਮੋਟਰਸਾਈਕਲ ਨੂੰ ਲੱਗ ਜਾਂਦੀ ਹੈ ਜੀ। ਤਾਂ ਇਹ ਜਿਵੇਂ ਕੋਈ ਕਿਸੇ ਨੇ ਆਉਣਾ ਇੱਥੇ ਤੇ ਆਪਦਾ ਪ੍ਰੋ ਸੈਲਫ ਲਾ ਕੇ ਤੇ ਮੋਟਰਸਾਈਕਲ ਸਟਾਰਟ ਕਰਕੇ ਲੈ ਜਾਣਾ।
ਜਿਹਨੂੰ ਵੇਚ ਰਹੇ ਸੀ ਸਰ, ਉਹ ਸੰਪਰਕ 'ਚ ਹੈਗੇ ਸੀ? ਕੌਣ ਬੰਦਾ ਜਿਹਨੂੰ ਵੇਚਣਾ ਸੀ ਪਹਿਲਾਂ ਕੋਈ?
ਬਿਲਕੁਲ, ਉਸ ਐਂਗਲ ਤੇ ਅਸੀਂ ਹਜੇ ਵਰਕ ਕਰ ਰਹੇ ਹਾਂ ਜੀ। ਇਹਨਾਂ ਦਾ ਹਜੇ ਪਲਾਨ ਇਹੀ ਸੀ ਵੀ ਇੱਕ ਵਾਰ 10, 12, 15 ਇਦਾਂ ਮੋਟਰਸਾਈਕਲ ਇਕੱਠੇ ਕਰ ਲਈਏ, ਉਸ ਨੂੰ ਵੇਚਾਂਗੇ। ਤਾਂ ਹੁਣ ਅਸੀਂ ਇਹਦੇ ਵਿੱਚ ਅੱਗੇ ਦਾ ਫਾਰਵਰਡ ਲਿੰਕ ਹੈ ਜਿਹੜਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਇਹ ਕਿਉਂਕਿ ਅਗਰ ਉੱਦਾਂ ਦੀ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ, ਉਹਨੂੰ ਵੀ ਇਸ ਮੁਕੱਦਮੇ ਨੋਮੀਨੇਟ ਕੀਤਾ ਜਾਵੇ।
ਸਰ, ਕਿੰਨੀ ਦੇਰ ਤੋਂ ਚੋਰੀ ਚੋਰੀ ਇਹਨਾਂ ਦੇ?
ਮੋਟਰਸਾਈਕਲ ਦੇਖੋ ਜੀ, ਇਹਨਾਂ ਦੇ ਵੱਖ-ਵੱਖ ਹੈ, ਬਟ ਮੋਸਟਲੀ ਜਿਹੜੇ ਮੋਟਰਸਾਈਕਲ ਨੇ ਰੀਸੈਂਟ ਸਮੇਂ ਦੇ ਹੀ ਹੈਗੇ ਨੇ ਜੀ, ਕਿਉਂਕਿ ਇਦਾਂ ਕਿਉਂਕਿ ਜਨਰਲ ਜੋ ਪ੍ਰੀਲਿਮਿਨਰੀ ਹਜੇ ਤੱਕ ਸਾਹਮਣੇ ਆਇਆ, ਇਹਨਾਂ ਦਾ ਮੋਡਸ ਆਪਰੈਂਡੀ ਇਹੀ ਰਹਿੰਦਾ ਹੈਗਾ ਵੀ ਜਿਵੇਂ ਮੋਟਰਸਾਈਕਲ ਚੋਰੀ ਕੀਤੇ, ਪੰਜ ਇਕੱਠੇ ਹੋ ਗਏ, ਉਹ ਸੇਲ ਕਰ ਦਿੰਦੇ ਸੀਗੇ।
ਸਰ, ਜਿਹੜੀ ਸੰਡੇ ਸੇਲ ਲੱਗਦੀ ਹੈ, ਉਹਦੇ ਤਾਂ ਆਪਣੀ ਚੈਕਿੰਗ ਵਗੈਰਾ ਚੱਲਦੀ, ਉਹ ਤੇ ਆਮ ਤੌਰ ਤੇ ਚੋਰ ਫੜੇ ਜਾਂਦੇ ਆ।
ਨਹੀਂ, ਬਿਲਕੁਲ ਬਿਲਕੁਲ, ਸਾਡੇ ਹੁਣ ਇਸ ਮੁਕੱਦਮੇ ਦੇ ਵਿੱਚ ਵੀ ਇਸ ਧਿਆਨ ਦੇ ਵਿੱਚ ਆਇਆ ਹੈਗਾ ਜੀ, ਤੇ ਇਸ ਚੀਜ਼ ਨੂੰ ਅਸੀਂ ਹੁਣ ਬਹੁਤ ਅੱਗੇ ਤੋਂ ਵੀ ਧਿਆਨ ਰੱਖਾਂਗੇ। ਇਨਫੈਕਟ ਹੋਰ ਵੀ ਆਪਣੇ ਸੋਰਸਸ ਲਾ ਕੇ ਅਗਰ ਸੰਡੇ ਸੇਲ ਤੇ ਕੋਈ ਸਾਹਮਣੇ ਆਉਂਦੀ, ਉਹ ਤੇ ਕਾਰਵਾਈ ਕਰਾਂਗੇ।
ਬਾਰ-ਬਾਰ ਬਾਰ-ਬਾਰ ਕੋਈ ਧਾਰਾ ਲਗਾਈ ਗਈ ਹੈ?
ਹਾਂਜੀ, ਉਹਦੇ ਵਿੱਚ ਅਸੀਂ ਇਹਨੂੰ ਜਿੱਦਾਂ ਹੁਣ ਇਹ ਦੋ ਜਾਣੇ ਹੈਗੇ ਜਿਹਨਾਂ ਦੇ 6 ਮੁਕੱਦਮੇ ਦਰਜ ਨੇ, ਜਿਹੜੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ। ਧਾਰਾ 111, 112 BNS ਹੈਗਾ, ਉਹਨਾਂ ਨਾਲ ਇਹਦੀ ਕਾਫੀ ਸਟ੍ਰਿੰਜੈਂਟ ਪ੍ਰੋਵੀਜ਼ਨ ਹੋ ਜਾਂਦੇ, ਉਮਰ ਕੈਦ ਤੱਕ ਦੀ ਸਜ਼ਾ ਹੈਗੀ। ਅਸੀਂ ਉਹ ਸਾਰੇ ਪ੍ਰੋਵੀਜ਼ਨ ਇਹਨਾਂ ਦੇ ਖਿਲਾਫ ਬਿਲਕੁਲ ਯੂਜ਼ ਕਰਾਂਗੇ।
ਸਰ, ਕਿਹੜੇ ਏਰੀਆ ਰੱਖਦੇ ਕਿੱਥੇ ਸੀ ਚੋਰੀ ਕਰਕੇ?
ਮੋਟਰਸਾਈਕਲ ਦੇਖੋ, ਆਪਦੇ ਘਰੇ ਵੀ ਲੈ ਜਾਂਦੇ ਸੀਗੇ, ਕਿਉਂਕਿ ਮੂਵਮੈਂਟ ਵਾਸਤੇ ਵੀ ਯੂਜ਼ ਕਰਦੇ ਸੀਗੇ, ਜਾਂ ਇਹਨਾਂ ਦੇ ਕਈ ਜਗ੍ਹਾ ਸ਼ਹਿਰ ਦੇ ਵਿੱਚ ਕੋਈ ਸੁੰਨੀ ਜਗ੍ਹਾ ਹੁੰਦੀ, ਉੱਥੇ ਵੀ ਖੜਾ ਕਰ ਜਾਂਦੇ ਸੀਗੇ। ਤਾਂ ਥੋੜੇ ਕੁ ਦਿਨਾਂ ਦੇ ਵਿੱਚ ਇਹਨਾਂ ਦਾ ਇਹੀ ਟਾਰਗੇਟ ਹੁੰਦਾ ਸੀਗਾ ਵੀ ਥੋੜੇ ਜਿਹੇ ਮੋਟਰਸਾਈਕਲ ਚੋਰੀ ਹੋਏ ਤੋਂ ਬਾਅਦ ਆਪਣਾ ਵੇਚ ਕੇ।
ਸਰ, ਜਿਹੜੇ ਆਪਣੇ ਬੱਸ ਸਟੈਂਡ ਦੇ ਲਾਗੇ ਪ੍ਰਾਈਵੇਟ ਜਿਹੜੇ ਸਟੈਂਡ ਬਣੇ ਹੋਏ ਆ ਜਾਂ ਹੋਰ ਸਟੈਂਡ ਬਣਿਆ, ਆਮ ਤੌਰ ਤੇ ਉੱਥੇ ਮੋਟਰਸਾਈਕਲ 2-2 ਮਹੀਨਿਆਂ ਦੇ ਹੋਏ ਖੜੇ ਹੋਏ ਹੈਗੇ ਆ, ਉਹਨਾਂ ਬਾਰੇ ਕੀ ਕਹੋਗੇ?
ਉਹ ਵੀ ਅਸੀਂ ਦੇਖੋ, ਅਸੀਂ ਨਾ ਵੱਖ-ਵੱਖ ਸਮੇਂ ਤੇ ਤੁਹਾਡੇ ਵੀ ਸਾਰੇ ਧਿਆਨ, ਸਾਡੇ ਕਾਸ ਆਪਰੇਸ਼ਨ ਚੱਲਦੇ ਨੇ, ਸਰਚ ਆਪਰੇਸ਼ਨ ਚੱਲਦੇ ਨੇ, ਉਦੋਂ ਜਿਹੜੇ ਅਸੀਂ ਬੱਸ ਸਟੈਂਡ ਦੇ ਪ੍ਰਾਈਵੇਟ ਸਟੈਂਡ ਹੁੰਦੇ ਨੇ, ਚੈਕਿੰਗ ਕਰਦੇ ਆ। ਉਹਦੇ ਵਿੱਚ ਜਨਰਲੀ ਅਸੀਂ ਇਨਸ਼ੋਰ ਕਰਦੇ ਹਾਂ ਵੀ ਜਿਹੜਾ ਮੋਟਰਸਾਈਕਲ ਉੱਥੇ ਖੜਾ ਹੁੰਦਾ, ਤਾਂ ਜੋ ਉੱਥੇ ਟਿਕਟ ਪਰਚੀ ਕੱਟਦੇ ਆ, ਉਹ ਚਲੋ ਟਿਕਟ ਹੋਵੇ, ਚਲੋ ਜੇ ਤਾਂ ਪਰਚੀ ਹੈਗੀ, ਉਸ ਨੰਬਰ ਦਾ ਨੋਟ ਆ, ਫਿਰ ਤਾਂ ਇੱਕ ਸੈਪਰੇਟ ਇਸ਼ੂ ਹੈ। ਬਟ ਅਗਰ ਕੋਈ ਇਦਾਂ ਦਾ ਕੋਈ ਉਹਨਾਂ ਕੋਲ ਨਾ ਹੋਵੇ ਤੇ ਲਵਾਰਸ ਮੋਟਰਸਾਈਕਲ ਖੜਾ ਹੋਵੇ, ਤਾਂ ਉਹਦੇ ਅਸੀਂ ਉਹਨੂੰ 102 ਤਹਿਤ ਅਸੀਂ ਕਬਜ਼ੇ 'ਚ ਲੈ ਲੈਂਦੇ।
ਸਰ, ਪਰਚੀ ਲੈ ਵੀ ਜਾਂਦੇ ਆ, ਪਰਚੀ ਲੈ ਜਾਂਦੇ ਆ, 2-2 ਮਹੀਨੇ ਹੋ ਗਏ ਜੀ ਮੋਟਰਸਾਈਕਲ ਖੜੇ, ਕੋਈ ਚੈਕਿੰਗ ਕਰ ਸਕਦੇ?
ਨਹੀਂ, ਉਹ ਮੈਂ ਉਹੀ ਤੁਹਾਨੂੰ ਦੱਸੀ ਜਾਂਦਾ ਨਾ, ਦੇਖੋ ਅਗਰ ਕੋਈ ਇੱਕ ਬੰਦਾ ਮੋਟਰਸਾਈਕਲ ਆਪਣਾ ਖੜਾ ਕਰ ਗਿਆ ਜੀ, ਤਾਂ ਉਹਨੇ ਉੱਦਾਂ ਦੀ ਕੋਈ ਪਰਚੀ ਲੈ ਗਿਆ ਤਾਂ ਉਹਨੇ ਰੈਂਟ ਪੇ ਕਰਨਾ ਹੈਗਾ, ਉਹਦੇ ਵਿੱਚ ਇਦਾਂ ਨਹੀਂ। ਹਾਂ, ਅਗਰ ਕੋਈ ਸਾਡੇ ਧਿਆਨ ਚ ਆਉਂਦਾ ਕਿ ਚੋਰੀ ਦਾ ਹੈ ਜਾਂ ਲਵਾਰਸ ਹੈ, ਫਿਰ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਇੱਕ ਸਰ, ਨਸ਼ਾ ਵਗੈਰਾ ਵੀ ਕਰਦੇ ਨੇ?
ਦੇਖੋ, ਇਹਨਾਂ ਤੇ ਅਗਰ ਪ੍ਰੀਲਿਮਿਨਰੀ ਜੋ ਚੀਜ਼ ਸਾਹਮਣੇ ਆਈ ਹੈ, NDPS ਦਾ ਇੱਕ ਮੁਕੱਦਮਾ ਦਰਜ ਹੈ ਜੀ, ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਵੀ ਦਰਜ ਹੈ, ਤਾਂ ਆਪਾਂ ਪ੍ਰੀਲਿਮਿਨਰੀ ਕਹਿ ਸਕਦੇ ਹਾਂ ਵੀ ਇਦਾਂ ਦੀ ਐਕਟੀਵਿਟੀਜ਼ ਵੀ ਇਨਵੋਲਵ ਰਹਿੰਦੇ ਆ। ਬਾਕੀ ਫਿਰ ਵੀ ਅਸੀਂ ਸਾਡੀ ਤਫਤੀਸ਼ ਹਜੇ ਜਾਰੀ ਹੈਗੀ ਹੈ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕੁਝ ਕਲੀਅਰ।
ਪੈਸਾ ਜਿਹੜਾ ਪੈਸਾ ਕੀ ਕਰਨ ਵਾਸਤੇ ਇਹ ਯੂਜ਼ ਕਰਦੇ ਨੇ ਲਗਾਤਾਰ ਮੋਟਰਸਾਈਕਲ?
ਦੇਖੋ, ਮੋਡ ਪ੍ਰੀਲਿਮਿਨਰੀ ਤੇ ਇਹੀ ਸਾਹਮਣੇ ਆਇਆ ਕਿ ਥੋੜ੍ਹੇ ਥੋੜ੍ਹੇ ਪੈਸਿਆਂ ਪਿੱਛੇ ਹੀ ਵੇਚ ਦਿੰਦੇ ਆ। ਕੋਈ ਇਦਾਂ ਦਾ ਹੈ ਨਹੀਂਗਾ ਕਿ ਮੋਟਰਸਾਈਕਲ ਬਹੁਤ ਮਹਿੰਗਾ ਵੇਚਦੇ ਸੀਗੇ, ਥੋੜ੍ਹੇ ਥੋੜ੍ਹੇ ਪੈਸਿਆਂ ਦੇ ਵੇਚ ਦਿੰਦੇ ਸੀ, ਆਪਦਾ ਰੂਟੀਨ ਦਾ ਖਰਚਾ ਜਾਂ ਉੱਦਾਂ ਹੀ ਆ, ਕੋਈ ਉੱਦਾਂ ਕੋਈ ਵੱਡੀ ਟ੍ਰਾਂਜੈਕਸ਼ਨ ਹਾਂਜੀ, ਉਹ ਅਸੀਂ ਕਲੀਅਰ ਕਰ ਰਹੇ ਹਾਂ ਜੀ, ਕਿਉਂਕਿ ਹੁਣ ਵੀ ਇਹਨਾਂ ਨੇ ਵੇਚਣੇ ਸੀ, ਹੁਣ ਵੀ ਜਿੱਥੇ ਵੇਚਣੇ ਆ ਜਾਂ ਪਹਿਲਾਂ ਅਗਰ ਚੋਰੀਆਂ ਸੀ ਉਹ ਕਿੱਥੇ ਆ, ਕਿਉਂਕਿ ਕੁਝ ਤਾਂ ਪੁਰਾਣੇ ਮੁਕੱਦਮਿਆਂ 'ਚ ਇਹਨਾਂ ਦਾ ਕਲੀਅਰ ਹੋਇਆ ਹੀ ਹੋਇਆ ਜੀ।
ਬੱਚੇ ਵੀ ਨੇ?
ਬਾਕੀ ਇਸ 'ਚ ਵੀ ਅਸੀਂ ਕਲੀਅਰ ਕਰਾਂਗੇ ਵੀ ਇਹਦਾ ਫਾਰਵਰਡ ਲਿੰਕੇਜ ਕੀ ਸੀ ਤੇ ਉਸ ਤੇ ਬਣਦੀ ਕਾਰਵਾਈ ਕਰਾਂਗੇ।
ਸਰ, ਜੇ 11 ਮੋਟਰਸਾਈਕਲ ਮਿਲੇ, ਇੱਕੋ ਜਗ੍ਹਾ ਤੇ ਮਿਲੇ ਕਿ ਅਲੱਗ ਅਲੱਗ?
ਨਹੀਂ, ਵੱਖ-ਵੱਖ ਜਗ੍ਹਾ ਤੋਂ ਮਿਲੇ ਨੇ, ਵੱਖ-ਵੱਖ ਜਗ੍ਹਾ ਤੋਂ ਰਿਕਵਰ ਹੋਏ।
ਆਮ ਲੋਕਾਂ ਨੂੰ ਵੇਚਦੇ ਸੀ ਕਿ ਕਬਾੜੀਆਂ ਨੂੰ ਜਾਂ ਤੋੜ ਫੋੜ ਵਾਸਤੇ?
ਦੋਨੋਂ ਚੀਜ਼ਾਂ ਹੀ ਹੈਗੀਆਂ ਜੀ। ਜਿਹੜੀਆਂ ਕਈ ਵਾਰ ਕੀ ਹੁੰਦਾ ਕਿ ਕਿਸੇ ਬੰਦੇ ਨੂੰ ਲੋੜ ਹੁੰਦੀ ਹੈ ਜੀ, ਸਾਡੀ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਹੈ ਕਿ ਜਦੋਂ ਵੀ ਅਸੀਂ ਕੋਈ ਵਹੀਕਲ ਵਗੈਰਾ ਖਰੀਦਦੇ ਹੈਗੇ ਆ, ਉਹਦੇ ਡਾਕੂਮੈਂਟਸ ਬਕਾਇਦਾ ਚੈੱਕ ਕੀਤੇ ਜਾਣ, ਕਿਉਂਕਿ ਜਿਹੜੀ ਚੋਰੀ ਦਾ ਵਹੀਕਲ ਲੈਣਾ ਵੀ ਉਹ ਵੀ ਆਪਣੇ ਆਪ 'ਚ ਇੱਕ ਜੁਰਮ ਹੈਗਾ। ਤਾਂ ਇਹਨਾਂ ਦੇ ਦੋਨੋਂ ਤਰੀਕੇ ਰਹਿੰਦੇ ਸੀ, ਕਈ ਵਾਰ ਇਹ ਕਬਾੜੀਆਂ ਨੂੰ ਵੀ ਵੇਚ ਦਿੰਦੇ ਸੀਗੇ, ਅਸੀਂ ਉੱਥੇ ਵੀ ਸਾਡੀ ਚੈਕਿੰਗ ਚੱਲਦੀ ਰਹਿੰਦੀ ਹੈ। ਤੇ ਇਸ ਤੋਂ ਇਲਾਵਾ ਵੀ ਮੀਡੀਆ ਰਾਹੀਂ ਮੇਰੀ ਪਬਲਿਕ ਨੂੰ ਇੱਕ ਅਪੀਲ ਹੈ ਜੀ, ਕਿਉਂਕਿ ਜਿਹੜੇ ਹੁਣ ਪੁਰਾਣੇ ਮੋਟਰਸਾਈਕਲ ਨੇ, ਸਪਲੈਂਡਰ ਹੋ ਗਿਆ, ਹੋਰ ਹੋ ਗਿਆ, ਬਹੁਤ ਜਲਦੀ ਲੌਕ ਖੁੱਲ ਜਾਂਦੇ ਨੇ। ਤਾਂ ਇਹੀ ਹੈ ਸਾਡੀ ਰਿਕੁਐਸਟ ਹੈ ਵੀ ਇੱਕ ਐਡੀਸ਼ਨਲ ਲੌਕ ਹੁੰਦਾ, ਕਈ ਵਾਰ ਅਸੀਂ ਦੇਖਦੇ ਹਾਂ ਵੀ ਟਾਇਰ ਨੂੰ ਲੌਕ ਲੱਗਿਆ ਹੁੰਦਾ ਤਾਂ ਉਹਦੇ ਨਾਲ ਚੋਰੀ ਹੋਣ ਦੀ ਜਿਹੜੀ ਸੰਭਾਵਨਾ ਹੈਗੀ ਹੈ ਤਾਂ ਪ੍ਰੀਵੈਂਟਿਵ ਐਸਪੈਕਟ ਬਹੁਤ ਵੱਧ ਜਾਂਦਾ, ਚੋਰੀ ਹੋਣ ਦੀ ਸੰਭਾਵਨਾ ਘਟ ਜਾਂਦੀ ਹੈ। ਤੇ ਇਸ ਤਰੀਕੇ ਦਾ ਅਗਰ ਲੌਕ ਯੂਜ਼ ਤੇ ਜਿਹੜੀਆਂ ਡੈਜ਼ਿਗਨੇਟਡ ਪਾਰਕਿੰਗਸ ਨੇ ਉੱਥੇ ਜਨਰਲੀ ਮੋਟਰਸਾਈਕਲ ਲਾਇਆ ਜਾਵੇ ਤਾਂ ਜੋ ਜਿਹੜੀ ਚੋਰੀ ਹੋਣ ਦੀ ਇਹ ਹੈ ਘੱਟ ਤੋਂ ਘੱਟ ਘਟਨਾਵਾਂ ਹੋ ਸਕਣ।
ਸਰ।